ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਜਿਹੜੇ ਵੀਡੀਓ ਵੇਖ ਰਹੇ ਆ। ਮੈਂ ਇੱਕ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ, dera sacha sauda ਵਾਲਿਆਂ ਦਾ ਇਹ ਵੀਡੀਓ ਆ ਤੇ ਕੋਈ ਉਹਨਾਂ ਨੇ ਕਿਸੇ ਨੂੰ ਘਰ ਬਣਾ ਕੇ ਦਿੱਤਾ, ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਆ। ਦੇਖੋ ਜੀ, ਮੇਰਾ ਇਹ ਵੀਡੀਓ ਵਿਖਾਉਣ ਦਾ ਇਹ ਮਕਸਦ ਆ, ਕਈ ਬਹੁਤ ਗਾਲਾਂ ਵੀ ਕੱਢਣਗੇ ਹੋ ਸਕਦਾ ਹਨਾ, ਵੀ ਪਹਿਲਾਂ ਵੀ ਇੱਕ ਦੋ ਵੀਡੀਓ ਮੈਂ ਕੀਤੀਆਂ ਸੀਗੀਆਂ ਉਹਨਾਂ ਦੀਆਂ ਤੇ ਲੋਕ ਗਾਲਾਂ ਬਹੁਤ ਕੱਢਦੇ ਆ ਹਨਾ। ਦੇਖੋ, ਜਿਹੜੀ ਕਿਸੇ ਦੀ ਚੰਗੀ ਗੱਲ ਆ, ਕਿਸੇ ਦੀ ਵੀ ਹੋਵੇ ਭਾਵੇਂ, ਉਹਨੂੰ ਤਾਂ ਚੰਗੀ ਕਹਿਣਾ ਬਣਦਾ, ਜਿਹੜੀ ਮਾੜੀ ਗੱਲ ਆ ਉਹਨੂੰ ਮਾੜੀ ਕਹੋ ਵੀ ਇਹ ਮਾੜੀ ਗੱਲ ਆ ਇਹ, ਹਨਾ। ਲੇਕਿਨ ਕੋਈ ਚੰਗਾ ਕਰਮ ਕਰਦਾ, ਚੰਗਾ ਕੰਮ ਕਰਦਾ, ਅਸੀਂ ਉਹਨੂੰ ਵੀ ਕਹੀਏ ਵੀ ਨਹੀਂ ਇਹਨੇ ਆਹ ਇੱਦਾਂ ਗੁਨਾਹ ਕੀਤਾ ਸੀ, ਵੀ ਨਹੀਂ ਇਸ ਨੂੰ ਉਹ 'ਚ ਗਿਣੋ, ਇੱਦਾਂ ਨਹੀਂ ਹੁੰਦਾ ਗਾ। ਜਿੱਦਾਂ ਬਾਈ ਦੀਪ ਸਿੱਧੂ ਸੀ ਨਾ, ਹਨਾ, ਲੋਕ ਨਾ ਕਈ ਉਹਦੇ ਜਿਹੜੇ ਵੀਕ ਪੁਆਇੰਟ ਆ ਉਹ ਚੱਕ ਚੱਕ ਕੇ ਲਿਆਉਂਦੇ ਆ, ਉਹ ਚੱਕ ਚੱਕ ਕੇ ਲਿਆਉਂਦੇ, ਆਹ ਦੇਖੋ, ਆਹ ਦੇਖੋ, ਇਹ ਫਲਾਣੇ ਨੇ ਦੀ ਫੋਟੋ ਵੇਖੋ। ਹੱਦ ਹੋ ਗਈ ਯਾਰ, ਫੋਟੋ ਵੀ ਨਹੀਂ ਕਰਵਾ ਸਕਦਾ ਬੰਦਾ। ਜਿਹੜਾ ਬੰਦਾ ਕਈ ਹੁਣ ਲੱਖਾ ਸਿਧਾਣਾ ਜਿਵੇਂ ਹਨਾ, ਉਹਨੂੰ ਕਹਿਣਗੇ ਤੂੰ ਲੁਟੇਰਾ, ਤੂੰ ਠੱਗ, ਤੂੰ ਇਹ ਆ, ਤੂੰ ਉਹ ਆ। ਕਈ ਇੱਕ ਮੁੰਡਾ ਹੋਰ ਆ ਜਿਹੜਾ ਉਹ, ਮੈਂ ਉਹਦਾ ਨਾਂ ਭੁੱਲ ਗਿਆ, ਜਿਹੜਾ ਉਹ ਮਤਲਬ ਕਿ ਬਾਹਰ ਜਾਂਦੇ ਆ ਬੱਚੇ ਤੇ ਉਹਨਾਂ ਤੋਂ ਪੈਸੇ ਲੈਂਦੇ ਆ ਏਜੰਟ, ਉਹਨਾਂ ਦੇ ਪੈਸੇ ਕਢਾ ਕੇ ਦਿੰਦਾ, ਮੈਂ ਨਾਂ ਭੁੱਲ ਗਿਆ ਉਹਦਾ ਮੁੰਡੇ ਦਾ। ਉਹ ਉਹਦੀਆਂ ਵੀਡੀਓ ਦਿਖਾਉਣਗੇ, ਆਹ ਦੇਖੋ ਜੀ ਬੀੜੀਆਂ ਪੀ ਜਾਂਦਾ ਇਹ, ਸਿਗਰਟਾਂ ਪੀ ਜਾਂਦਾ ਇਹ। ਦੇਖੋ, ਜਦੋਂ ਉਹ ਸਿਗਰਟਾਂ ਪੀਂਦਾ ਸੀ ਤਾਂ ਪੀਂਦਾ ਸੀ, ਮੈਂ ਵੀ ਪੀਂਦਾ। ਹੁਣ ਜੇ ਮੈਂ ਸਿਗਰਟਾਂ ਪੀਂਦਾ, ਤਮਾਕੂ ਲਾਉਂਦਾ, ਸ਼ਰਾਬ ਪੀਂਦਾ, ਅਫੀਮ ਖਾਂਦਾ, ਜੇ ਮੈਂ ਕੁਛ ਖਾਂਦਾ, ਮੈਂ ਉਹਨੂੰ ਤਿਆਗਤਾ ਵੀ ਨਹੀਂ ਯਾਰ ਛੱਡੋ ਯਾਰ ਇਹਨਾਂ ਨੂੰ, ਨਹੀਂ ਹੁਣ ਨਹੀਂ, ਹੁਣ ਇਸ ਤੋਂ ਅੱਗੇ ਨਹੀਂ, ਜਿਹੜਾ ਹੋ ਗਿਆ ਪਿੱਛੇ ਹੋ ਗਿਆ, ਬਸ ਹੋ ਗਿਆ, ਹੁਣ ਨਹੀਂ। ਅੱਛਾ, ਫਿਰ ਲੋਕ ਨਾ ਉਹੀ ਕਹਿਣਗੇ ਫਿਰ ਨਹੀਂ ਯਾਰ ਤੂੰ ਆਹੀ ਕਰ ਮਨਜੀਤ, ਤੂੰ ਸਿਗਰਟਾਂ ਪੀਂਦਾ ਹੀ ਸੋਹਣਾ ਲੱਗਦਾ, ਤੂੰ ਸਿਗਰਟਾਂ ਪੀਂਦਾ ਸੀ, ਤੂੰ ਸਿਗਰਟਾਂ ਪੀਂਦਾ ਸੀ, ਮਤਲਬ ਵੀ ਤੂੰ ਸਿਗਰਟਾਂ ਹੀ ਪੀ, ਤੂੰ ਨਾ ਕੋਈ ਢੰਗ ਦਾ ਕੰਮ ਕਰੀ, ਤੂੰ ਸਿਗਰਟਾਂ ਹੀ ਪੀ। ਮਤਲਬ ਬੰਦੇ ਨੂੰ ਨਾ ਮਜਬੂਰ ਕਰ ਦਿੱਤਾ ਜਾਂਦਾ ਆ ਵੀ ਤੂੰ ਨਾ, ਤੂੰ ਵਧੀਆ ਨਹੀਂ ਸੀ। ਉਹ ਬੰਦਾ ਨਾ ਖੁਦ ਮੂੰਹੋਂ ਆ ਕੇ ਕਹੇ ਵੀ ਭਰਾਵੋ ਮੈਨੂੰ ਮਾਰ ਦਿਓ, ਮੇਰੇ ਸਿਰ 'ਚ ਨਾ ਪੱਥਰ ਮਾਰੋ ਲਿਆ ਕੇ, ਇੱਦਾਂ ਨਹੀਂ ਹੁੰਦਾ ਗਾ। ਕਈ ਵਾਰ ਜ਼ਿੰਦਗੀ 'ਚ ਦੇਖੋ ਆਪਣੇ ਨਾਲ ਹੁੰਦੀ ਹੈ ਐਵੇਂ ਹਨਾ। ਕਈ ਵਾਰ ਕੁਛ ਬੰਦੇ ਹੁੰਦੇ ਆ ਬਹੁਤ ਵਧੀਆ ਬੰਦੇ ਹੁੰਦੇ ਆ, ਆਪਣੇ ਵਾਸਤੇ ਵਧੀਆ ਹੁੰਦੇ ਆ, ਲੇਕਿਨ ਦੂਸਰੇ ਕਹਿਣਗੇ ਨਹੀਂ ਮੇਰੇ ਨਾਲ ਉਹਨੇ ਐਂ ਕੀਤਾ, ਮੇਰੇ ਨਾਲ ਉਹਨੇ ਐਂ ਕੀਤਾ, ਵੀ ਤੇਰੇ ਨਾਲ ਕੀਤਾ ਮੇਰੇ ਨਾਲ ਨਹੀਂ ਕੀਤਾ ਹਨਾ। ਵੀ ਮੈਂ ਤਾਂ ਉਹਨੂੰ ਵਧੀਆ ਹੀ ਕਹੂੰਗਾ ਵੀ ਜੇ ਕੋਈ ਬੰਦਾ ਇੱਥੋਂ, ਇੱਕ ਮੁੰਡਾ ਪਾਕਿਸਤਾਨ ਤੋਂ ਆ, ਮੈਂ ਇੰਡੀਆ ਚਲਾ ਗਿਆ ਸੀਗਾ, ਫਿਨਿਸ਼ ਇੱਥੋਂ ਚਲਾ ਗਿਆ ਸੀਗਾ, ਮੇਰਾ ਵੀਜ਼ਾ ਨਹੀਂ ਸੀ ਲੱਗ ਰਿਹਾ, ਤਾਂ ਉਹ ਮੁੰਡੇ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ, ਸ਼ਾਹਿਦ ਉਹਦਾ ਨਾਮ ਆ, ਪਾਕਿਸਤਾਨ ਤੋਂ ਆ ਮੁੰਡਾ, ਤੇ ਮੈਨੂੰ ਬਕਾਇਦਾ ਉਹਨੇ ਟਿਕਟ ਵੀ ਲੈ ਕੇ ਦਿੱਤੀ। ਹੁਣ ਕਈਆਂ ਦੀ ਉਹਦੇ ਨਾਲ ਨਹੀਂ ਬਣਦੀ ਗੀ। ਇੱਥੇ ਮੈਨੂੰ ਕਈ ਕਹਿੰਦੇ ਲੈ ਸ਼ਾਹਿਦ ਉਹ ਇੱਦਾਂ ਮੇਰੇ ਨਾਲ ਉਹਨੇ ਐਂ ਕੀਤੀ, ਮੇਰੇ ਨਾਲ ਉਹਨੇ ਐਂ ਕੀਤੀ, ਮੈਂ ਕਿਵੇਂ ਕਹਿ ਦਿਆਂ ਕੀਤੀ, ਮੈਂ ਨਹੀਂ ਨਾ ਕਹਿ ਸਕਦਾ ਗਾ। ਮੇਰੇ ਨਾਲ ਉਹਨੇ ਵਧੀਆ ਕੀਤਾ, ਮੈਂ ਕਿਸੇ ਨਾਲ ਕੀਤੀ ਹੋਊਗੀ, ਕਿਸੇ ਨਾਲ ਜੇ ਕੀਤੀ ਆ ਤਾਂ ਮੈਂ ਇਹ ਨਹੀਂ ਕਹਿ ਸਕਦਾ ਵੀ ਹਾਂ ਵੀ ਉਹ ਗਲਤ ਆ। ਜਦੋਂ ਉਹਨੇ ਮੇਰੇ ਨਾਲ ਵਧੀਆ ਕੀਤੀ ਹੈ, ਮੈਂ ਉਹਨੂੰ ਕਿਵੇਂ ਕਹਿ ਦਿਆਂ? ਹੋ ਸਕਦਾ ਜਿਹੜਾ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਵੀ ਉਹਨੇ ਮੇਰੇ ਨਾਲ ਗਲਤ ਕੀਤਾ, ਤਾਂ ਹੋ ਸਕਦਾ ਉਹਦੇ 'ਚ ਵੀ ਕਮੀ ਹੋ ਸਕਦੀ ਹੈ ਕੋਈ। ਸੋ ਮੈਂ ਵੀਡੀਓ ਚਾਲੂ ਕਰਦਾ, ਤੁਸੀਂ ਆਪਣੇ ਵਿਚਾਰ ਦੇਣੇ ਆ ਵੀ ਇਹ ਵਧੀਆ ਹੋਇਆ ਜਾਂ ਵਧੀਆ ਨਹੀਂ ਹੋਇਆ, ਇਹ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ, ਜੇ ਫਿਰ ਨਹੀਂ ਹੋਣਾ ਚਾਹੀਦਾ ਸੀ ਤਾਂ ਫਿਰ ਕਿਵੇਂ ਹੋਣਾ ਚਾਹੀਦਾ ਸੀ। ਆ ਜਾਓ।
ਹਰਪ੍ਰੀਤ ਕੌਰ ਆ ਜੀ।
ਪਿੰਡ ਕਿਹੜਾ ਜੀ?
ਪਿੰਡ ਭੱਟੀ ਵਾਲਾ ਜੀ। ਮੈਂ ਤਾਂ ਜੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਦੇਖੋ, ਆਪਣੇ ਜਿਹੜੇ ਸੇਵਾਦਾਰ ਨੇ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਦੇ ਪ੍ਰੇਮੀ ਨੇ ਜਿਹੜੇ, ਅੱਜ ਸਾਨੂੰ ਪਤਾ ਲੱਗਿਆ ਨਾ ਵੀ ਉਹ ਸਾਡੇ ਲਈ ਕੀ ਨੇ। ਅੱਜ ਉਹਨਾਂ ਨੇ ਘਰ ਬਣਾ ਕੇ ਦਿੱਤਾ, ਸਾਨੂੰ ਇਹ ਉਮੀਦ ਹੈ ਨਹੀਂ ਸੀ ਵੀ ਸਾਡਾ ਘਰ ਬਣ ਜੂਗਾ। ਮੈਂ ਬਹੁਤ ਬਹੁਤ ਧੰਨਵਾਦ ਬਹੁਤ ਕਰਦੀ ਹਾਂ ਉਹਨਾਂ ਦਾ, ਸਾਰਿਆਂ ਦਾ। ਦੇਖੋ ਜੀ, ਅਸੀਂ ਛੇ ਭੈਣਾਂ ਗੇ, ਸਾਡੇ ਭਾਈ ਕੋਈ ਨਹੀਂ ਹੈਗਾ।
ਅੱਜ ਹੋਰ ਜਿਹੜਾ ਚੰਗਾ ਉਪਰਾਲਾ dera sacha sauda ਮਨੁੱਖਤਾ ਦੀ ਸੇਵਾ ਭਵਾਨੀਗੜ੍ਹ ਵੱਲੋਂ ਕੀਤਾ ਗਿਆ। ਤਾਂ ਜਾਣਕਾਰੀ ਦੇ ਦਈਏ, ਜ਼ਿਲ੍ਹਾ ਸੰਗਰੂਰ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਮਾਤਾ ਗੁਰਨਾਮ ਕੌਰ ਦਾ ਜਿਹੜਾ ਘਰ ਪਾ ਕੇ ਦਿੱਤਾ, ਤਾਂ ਜਿਹੜਾ ਰੀਬਨ ਜੋੜਿਆ ਜਾ ਰਿਹਾ, ਤਾਂ ਰੀਬਨ ਜੋੜੇ ਦੀ ਪਰੰਪਰਾ ਬਾਰੇ ਵੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ dera sacha sauda ਵੱਲੋਂ ਰੀਬਨ ਨੂੰ ਜੋੜਿਆ ਜਾਂਦਾ, ਪਰਿਵਾਰ ਨੂੰ ਜੋੜਿਆ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜਾ ਅੱਜ ਭੱਟੀਵਾਲ ਕਲਾਂ ਦੇ ਵਿੱਚ ਔਰਤ ਦਾ ਜਿਹੜਾ ਘਰ ਪਾ ਕੇ ਦਿੱਤਾ ਗਿਆ, ਤਾਂ ਜਾਣਕਾਰੀ ਦਿੱਤੀ ਗਈ ਹੈ ਪਰਿਵਾਰ ਦੀ। ਤਾਂ ਗੁਰਨਾਮ ਕੌਰ ਦੀਆਂ 6 ਲੜਕੀਆਂ ਨੇ ਤੇ ਜਿਹੜਾ ਹਸਬੈਂਡ ਦੀ ਮੌਤ ਵੀ ਹੋ ਜਾਂਦੀ ਸੀ, ਤਾਂ ਜਿਸ ਤੋਂ ਬਾਅਦ ਘਰ ਪਾਉਣਾ ਤਾਂ ਸੁਪਨੇ ਦੇ ਵਿੱਚ ਵੀ ਨਹੀਂ ਸੀ। ਤਾਂ ਜਿਹੜਾ dera sacha sauda ਵੱਲੋਂ ਅਤੇ ਪਿੰਡ ਦੇ ਮੈਂਬਰਾਂ ਵੱਲੋਂ ਜਿਹੜਾ ਘਰ ਪਾ ਕੇ ਦਿੱਤਾ ਗਿਆ, ਤਸਵੀਰਾਂ ਦੇਖ ਸਕਦੇ ਹੋ। ਤਾਂ dera sacha sauda ਦੇ ਮੈਂਬਰ ਅਤੇ ਕਿਸਾਨ ਯੂਨੀਅਨ ਦੇ ਆਗੂ ਅਤੇ ਪਿੰਡ ਦੀ ਪੰਚਾਇਤ ਸਰਪੰਚ ਵੀ ਜਿਹੜਾ ਮੌਜੂਦ ਨੇ, ਗੁਰਦੁਆਰਾ ਸਾਹਿਬ ਦੇ ਜਿਹੜੇ ਅਸੀਂ ਕਹਿ ਸਕਦੇ ਗ੍ਰੰਥੀ ਵੀ ਮੌਜੂਦ ਨੇ। ਤਾਂ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਅਤੇ ਡੇਰੇ ਦੇ ਮੈਂਬਰਾਂ ਨਾਲ ਅਤੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਖੁਸ਼ੀ ਵੀ ਜ਼ਾਹਿਰ ਕੀਤੀ ਹੈ ਪਿੰਡ ਵਾਸੀਆਂ ਨੇ ਵੀ। ਤਾਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਤਾਂ ਮਾਤਾ ਨੂੰ ਜਿਹੜਾ ਘਰ ਪਾ ਕੇ ਦਿੱਤਾ, ਭੈਣ ਗੁਰਨਾਮ ਕੌਰ ਨੂੰ ਘਰ ਬਣਾ ਕੇ ਦਿੱਤਾ ਗਿਆ, ਤਾਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਕੀ ਕਹਿਣਾ ਸਾਰਿਆਂ ਦਾ, ਤੁਸੀਂ ਵੀ ਸੁਣੋ।
6 ਸਾਲਾਂ ਦੀ ਸੀ ਜਦੋਂ ਮੇਰੇ ਮਾਤਾ ਜੀ ਆਦਮ ਪਿਤਾ ਜੀ ਦੀ ਡੈਥ ਹੋ ਗਈ ਸੀ ਤੇ ਮੇਰੇ ਭੈਣਾਂ ਜੀ ਥੋੜ੍ਹੀਆਂ ਵੱਡੀਆਂ ਸੀ। ਮੈਨੂੰ ਕੋਈ ਸੁੱਤ ਨਹੀਂ ਹੈਗੀ ਵੀ ਮੇਰੇ ਮਾਤਾ ਪਿਤਾ ਜੀ ਕੈਸੇ ਸੀ। ਮੇਰੇ ਪਿਤਾ ਜੀ derapremi ਨਾਲ ਥੋੜ੍ਹਾ ਜਿਹਾ ਸੰਬੰਧ ਰੱਖਦੇ ਤੇ ਵਧੀਆ ਸੇਵਾਦਾਰ ਤੇ derapremi ਨੇ ਸਾਡੀ ਮਦਦ ਬਹੁਤ ਵਧੀਆ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ ਜਿਵੇਂ?
ਹਾਂਜੀ, ਬਹੁਤ ਵਧੀਆ ਕੀਤਾ ਹੈ। ਦੇਖੋ, ਬਹੁਤ 139 ਪਤਾ ਨਹੀਂ ਕਹਿ ਕਰ ਰਹੇ ਨੇ ਇਹ। ਮੇਰੇ ਹੁਣ ਥੋੜ੍ਹਾ ਜਿਹਾ ਦਿਮਾਗ ਹੋ ਰਿਹਾ ਤੇ ਮੈਂ ਹੁਣ ਐਂ ਕਹਿੰਦੀ ਹਾਂ ਜੀ ਵੀ ਜਿਹੜਾ derapremi ਨੇ ਸਾਨੂੰ ਬਣਾ ਕੇ ਦਿੱਤਾ ਨਾ, ਉਹ ਸਾਡੀ ਉਮੀਦ 'ਚ ਹੈ ਨਹੀਂ ਸੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤਾਂ ਅੱਜ ਖੁਸ਼ੀ ਹੈਗੀ ਹੈ ਘਰ ਦੇ ਵਿੱਚ?
ਹਾਂਜੀ, ਅੱਜ ਖੁਸ਼ੀ ਹੈਗੀ ਹੈ ਜੀ, ਬਹੁਤ ਜ਼ਿਆਦਾ।
ਸਹੀ ਹੈ। ਕੀ ਕਹਿਣਾ ਚਾਹੋਗੇ?
ਖੁਸ਼ੀ ਦੇ ਮੌਕੇ ਤੇ?
ਖੁਸ਼ੀ ਦੇ ਮੌਕੇ ਤੇ ਮੈਂ ਤਾਂ ਜੀ ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੁੰਦੀ ਹਾਂ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਠੀਕ। ਕੀ ਨਾਮ ਹੈ ਭਾਜੀ?
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਾਮਕਰਨ ਸਿੰਘ ਹੈ।
ਠੀਕ ਹੈ ਜੀ।
ਮੈਂ ਪੰਜਾਬ ਸਟੇਟ ਦੇ ਸਾਡੇ ਇੱਕ 85 ਮੈਂਬਰਾਂ ਦੀ ਕਮੇਟੀ ਬਣਾਈ ਹੈ, ਤਾਂ ਉਹਦਾ ਮੈਂ ਮੈਂਬਰ ਹਾਂ।
ਠੀਕ ਹੈ।
ਇਹ ਜੋ ਅੱਜ ਕਾਰਿਆ ਕੀਤਾ ਗਿਆ ਹੈ, ਇਹ ਇੱਕ ਲੋੜਵੰਦ ਪਰਿਵਾਰ ਮਾਤਾ ਗੁਰਨਾਮ ਕੌਰ ਜੀ, 6 ਲੜਕੀਆਂ, ਇਹਦੇ ਘਰ ਵਾਲਾ ਹੈ ਨਹੀਂ ਸੀ। ਇਸ ਮਾਤਾ ਨੇ ਸਾਧ ਸੰਗਤ ਦੇ ਪਾਸ ਪਹੁੰਚ ਕੀਤੀ ਕਿ ਮੈਂ ਮਕਾਨ ਜ਼ਿੰਦਗੀ 'ਚ ਨਹੀਂ ਬਣਾ ਸਕਦੀ, ਤੇ ਜੇ ਸਾਧ ਸੰਗਤ ਮੇਰੀ ਮਦਦ ਕਰ ਦੇਵੇ ਤਾਂ ਇਹ ਮੇਰਾ ਮਕਾਨ ਤੁਸੀਂ ਬਣਾ ਸਕਦੇ ਹੋ। ਪਹਿਲਾਂ ਵੀ ਇਹ ਕਈ ਕਈ ਦੇ ਲਵੇ ਫਿਰ ਕੇ ਵੀ ਆਈ, ਪਰ ਇਹਦੀ ਮਦਦ ਨਹੀਂ ਹੋਈ। ਫਿਰ ਇੱਥੋਂ ਦੀ ਭੱਟੀ ਵਾਲ ਦੀ ਸਾਧ ਸੰਗਤ ਨੇ ਮਿਲ ਕੇ ਇਹ ਮਾਤਾ ਜੀ ਨੂੰ ਅੱਜ ਮਕਾਨ ਜੋ ਬਣਾ ਕੇ ਦਿੱਤਾ ਗਿਆ। ਇਹ ਸਾਡੇ ਜੋ ਮੋਹਤਬਰ ਸਰਦਾਰ ਗੁਰਮੀਤ ਸਿੰਘ ਜੀ ਕਿਸਾਨ ਯੂਨੀਅਨ ਦੇ ਆਗੂ, ਸਾਡੇ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਅਤੇ ਇੱਥੋਂ ਦੇ ਮੌਜੂਦ ਸਰਪੰਚ ਅਤੇ ਹੋਰ ਮੈਂਬਰ ਸਾਹਿਬਾਨ, ਇਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਅੱਜ ਮਾਤਾ ਜੀ ਨੂੰ ਇਹ ਜੋ ਮਕਾਨ ਹੈ ਇਹ ਦੇ ਰਹੇ ਹਾਂਗੇ ਤੇ ਸਪੁਰਦ ਕਰਤਾ ਤੇ ਇਹ ਪੂਰਾ ਮਕਾਨ ਵਧੀਆ ਬਣਾ ਕੇ ਦਿੱਤਾ ਹੈ।
ਅਸੀਂ ਇੱਕ ਤਸਵੀਰ ਦੇਖੀ ਹੈ, ਲੋਕ ਰਿਬਨ ਕੱਟਦੇ ਹੁੰਦੇ ਨੇ ਤੇ ਤੁਸੀਂ ਰਿਬਨ ਜੋੜ ਰਹੇ ਹੋ, ਕੀ ਇਹਦੀ ਕੀ ਮਹੱਤਤਾ?
ਅਸੀਂ ਰੀਬਨ ਇਹ ਸਾਡੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਇੱਕ ਪ੍ਰਥਾ ਚਲਾਈ ਹੈ ਵੀ ਆਪਾਂ ਰੀਬਨ ਕੱਟਦੇ ਹਾਂ, ਕੱਟਣ ਦਾ ਭਾਵ ਕੀ ਹੈ? ਤੋੜਨਾ। ਵੀ ਆਪਾਂ ਰੀਬਨ ਜੋੜਨਾ ਹੈ, ਲੋਕਾਂ ਨੂੰ ਜੋੜਨਾ, ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਵੀ ਆਪਾਂ ਉਹਨਾਂ ਨੂੰ ਜੋੜੀਏ, ਆਪਾਂ ਉਸ ਅਕਾਲ ਪੁਰਖ ਦੇ ਨਾਲ ਜੋੜੀਏ ਤੇ ਨਸ਼ਿਆਂ ਤੋਂ ਦੂਰ ਰੱਖੀਏ। ਇਹ ਰੀਬਨ ਜੋੜਨ ਦਾ ਮਤਲਬ ਇਹੀ ਹੁੰਦਾ ਹੈ ਕਿ ਆਪਾਂ ਉਹ ਕਿਸੇ ਨੂੰ ਜੋੜ ਦੇਣਾ।
ਤਾਂ ਕਿੰਨੇ ਸਮੇਂ ਤੋਂ ਜਿਹੜਾ ਇਹ ਪਰਿਵਾਰ ਹੈ ਇਸ ਡੇਰੇ ਨਾਲ ਵੀ ਜੁੜਿਆ ਹੋਇਆ ਸੀ ਜਿਸ ਤਰ੍ਹਾਂ?
ਇਹ ਪਰਿਵਾਰ ਤਾਂ ਖੈਰ ਪੁਰਾਣਾ ਜੁੜਿਆ ਹੋਇਆ ਹੈ। ਮਾਤਾ ਵਿਚਾਰੀ ਗੁਰਨਾਮ ਕੌਰ ਇਹ ਤਾਂ ਅਸਮਰਥ ਹੈ ਬਿਲਕੁਲ ਕੰਮ ਕਰਦੇ ਵੀ। ਇਹਦੀਆਂ ਬੇਟੀ ਇੱਕ ਵਿਆਹੁਣ ਵਾਲੀ ਹੈ, ਨੌਜਵਾਨ ਹੈ, ਉਹ ਵੀ ਵਿਚਾਰੇ ਇਹ ਘਰਾਂ ਦੇ ਵਿੱਚ ਦਰਗੁਜ਼ਰ ਕਰਕੇ ਗੁਜ਼ਾਰਾ ਕਰ ਰਹੇ ਹੈ। ਤੇ ਹੁਣ ਪ੍ਰੇਮੀਆਂ ਨੇ ਇਹਨੂੰ ਕਿਸੇ ਵੀ ਤਰ੍ਹਾਂ ਦੀ ਅੱਗੇ ਵੀ
ਤਾਂ ਅੱਜ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ, ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ ਸਾਰੀ ਜ਼ਿੰਦਗੀ ਦੇ ਵਿੱਚ ਨਹੀਂ ਬਣਿਆ ਤਾਂ ਜਿਹੜਾ dera sacha sauda ਨੇ ਜਿਹੜਾ।
ਸਾਨੂੰ ਜਿਹੜੀ ਖੁਸ਼ੀ ਹੁੰਦੀ ਹੈ, ਸਾਨੂੰ ਜਿਹੜਾ ਸਕੂਨ ਮਿਲਦਾ ਹੈ, ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਅੰਦਰੋਂ ਖੁਸ਼ੀ ਮਿਲਦੀ ਹੈ। ਇਹ ਖੁਸ਼ੀ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦੀ ਹੈ।
ਜਿਹੜਾ ਦਾ ਫੰਡ ਵਗੈਰਾ।
ਡੇਰੇ ਵੱਲੋਂ ਇਸ ਤਰ੍ਹਾਂ ਹੈ, ਇਹ ਸਾਡੇ ਇਸ ਬਲਾਕ ਦੇ ਵਿੱਚ ਅਸੀਂ 28-30 ਹਜ਼ਾਰ ਪ੍ਰੇਮੀ ਆ। ਸਾਡੇ ਗੁਰੂ ਜੀ ਨੇ ਕਿਹਾ ਵੀ ਸਵੇਰੇ ਉੱਠ ਕੇ ਇੱਕ ਦੀਵਾ ਲਾਉਣਾ ਹੈ ਸਰੋਂ ਦੇ ਤੇਲ ਦਾ, ਸ਼ੁੱਧ ਸਰੋਂ ਦਾ ਤੇਲ ਦਾ ਦੀਵਾ ਲਾਓ। ਉਹਦਾ ਮਤਲਬ ਕੀ ਹੈ? ਕੋਈ ਪਖੰਡਵਾਦ ਨਹੀਂ ਹੈ। ਉਹ ਜਦੋਂ ਵਾਇਰਸ ਹੁੰਦੇ ਨੇ, ਖਤਰਨਾਕ ਨੇ ਸਾਡੇ ਲਈ, ਪੁਰਾਣੇ ਜ਼ਮਾਨੇ ਦੇ ਵਿੱਚ ਆਪਾਂ ਦੀਵਾ ਲਾਉਂਦੇ ਹੁੰਦੇ ਸੀ, ਉਹ ਵਾਇਰਸ ਉਹ ਦੀਵੇ ਦੇ ਨਾਲ ਖਤਮ ਹੋ ਜਾਂਦਾ ਹੈ, ਜਿਹੜੀ ਲੋ ਜਗਦੀ ਹੈ ਦੀਵੇ ਦੀ। ਤੇ 1 ਰੁਪਈਏ ਦੀ ਹਦਾਇਤ ਕੀਤੀ ਗਈ ਹੈ ਵੀ 1 ਰੁਪਈਆ ਇੱਕ ਪਰਿਵਾਰ ਦੇ ਮੈਂਬਰ ਨੇ ਕੱਢਣਾ। ਸਾਡੀ 28-30 ਹਜ਼ਾਰ ਅਸੀਂ ਸਤਸੰਗੀ ਹਾਂ, ਤਾਂ 1 ਰੁਪਈਆ ਇੱਕ ਮੈਂਬਰ ਰੋਜ਼ ਕੱਢਦਾ ਹੈ। ਜੇ ਪਰਿਵਾਰ ਦੇ 5 ਮੈਂਬਰਾਂ, 10 ਮੈਂਬਰਾਂ, 10 ਰੁਪਈਏ ਨਿਕਲ ਗਏ ਤਾਂ ਸਾਡਾ 28-30 ਹਜ਼ਾਰ ਰੁਪਈਆ ਰੋਜ਼ ਇਕੱਠਾ ਹੋ ਜਾਂਦਾ ਹੈ। ਸਾਨੂੰ ਮਕਾਨ ਬਣਾਉਣਾ, ਲੜਕੀ ਦੀ ਸ਼ਾਦੀ ਕਰਨੀ, ਬਿਮਾਰ ਦਾ ਇਲਾਜ ਕਰਾਉਣਾ, ਇਹ ਸਾਨੂੰ ਕੋਈ ਔਖਾ ਨਹੀਂ ਲੱਗਦਾ।
ਅਸੀਂ ਇੱਕ ਰੁੱਕਾ ਮਾਰ ਦਿੰਦੇ ਹਾਂ ਸਾਧ ਸੰਗਤ ਨੂੰ ਵੀ ਲਿਆਓ, ਜਿਹਨੇ ਜਿਹਨੇ ਇੱਕ ਇੱਕ ਰੁਪਈਆ ਕੱਢਿਆ ਹੋਇਆ ਇਕੱਠੇ ਕਰ ਲਓ। ਅਸੀਂ ਸਾਡਾ 2-2.5 ਲੱਖ ਰੁਪਈਆ ਜਦੀ ਇਕੱਠਾ ਹੋ ਜਾਂਦਾ ਹੈ।
ਠੀਕ ਹੈ।
ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਮਾਨਵਤਾ ਭਲਾਈ ਦੇ ਕੰਮ ਹੈ। ਇਹ ਗੁਰੂ ਜੀ ਨੇ ਸਾਨੂੰ ਦੱਸਿਆ।
ਠੀਕ ਹੈ।
1 ਰੁਪਈਆ ਰੋਜ਼ ਕੱਢਣਾ ਮਨੁੱਖਤਾ ਦੀ ਸੇਵਾ ਲਈ।
ਠੀਕ ਹੈ ਜੀ, ਓਕੇ। ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਨਾਮ ਕੌਰ ਹੈ ਸਰ।
ਅੱਜ ਉਰੇ ਇੱਕ ਰਿਬਨ ਬੰਨਿਆ ਗਿਆ ਹੈ, ਕੀ ਰਸਮ ਹੋਈ ਹੈ ਤੇ ਕੀ ਗੱਲ ਹੈ?
ਇਹ ਰਸਮ ਅਸੀਂ ਜਿਹੜੀ dera sacha sauda ਦੀ ਪਰੰਪਰਾ ਹੈ ਕਿ ਰਿਬਨ ਜੋੜ ਕੇ ਹੀ ਅਸੀਂ ਰੱਖਣਾ ਤੇ ਕੱਟਣਾ ਨਹੀਂ। ਇਹ ਗੁਰੂ ਦੇ ਜਿਵੇਂ ਬਚਨ ਨੇ, ਉਹਨਾਂ ਦੇ ਚਲਾਏ ਹੋਏ ਬਚਨਾਂ ਤੇ ਹੀ ਅਸੀਂ ਚੱਲ ਰਹੇ ਹਾਂ। ਤੇ ਬਾਕੀ ਪਹਿਲਾ ਧੰਨਵਾਦ ਮੈਂ ਆਪਣੇ ਗੁਰੂ ਜੀ ਦਾ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਨਾਮ ਜਮ ਦੇ ਕੇ ਸਾਨੂੰ ਹਿੱਸਾ ਬਣਾਇਆ, ਇਨਸਾਨੀਅਤ ਦੀ ਸੇਵਾ ਕਰਨ ਲਈ ਹੀ ਸਾਨੂੰ ਬਣਾਇਆ ਗਿਆ ਤੇ ਉਹ ਅਸੀਂ ਤਹਿ ਦਿਲੋਂ ਨਿਭਾ ਰਹੇ ਹਾਂ। ਤੇ ਦੂਸਰਾ ਧੰਨਵਾਦ ਮੈਂ ਕਰਦੀ ਹਾਂ ਸਾਰੀ ਸਾਧ ਸੰਗਤ ਦਾ ਜਿਨ੍ਹਾਂ ਨੇ ਤਨ ਤੇ ਧਨ ਦੇ ਨਾਲ ਇੱਥੇ ਆ ਕੇ ਇਸ ਭੈਣ ਦੇ ਮਕਾਨ ਦੇ ਵਿੱਚ ਜਿਹੜਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਤੀਸਰਾ ਧੰਨਵਾਦ ਮੈਂ ਸਾਰੇ ਮੇਰੇ ਨਗਰ ਦੇ ਸਮੂਹ ਸਤਿਕਾਰਯੋਗ ਪੰਚਾਇਤ ਖੜੀ ਹੈ, ਮੇਰੇ ਪਿੰਡ ਦੇ ਸਤਿਕਾਰਯੋਗ ਸਾਰੇ ਜਿੰਨੇ ਵੀ ਮੈਂਬਰ ਖੜੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਮਰਪਿਤ ਕੀਤਾ ਹੈ ਮਕਾਨ ਤੇ ਸਾਨੂੰ ਤਹਿ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਪਿੰਡ ਦੇ ਨਗਰ ਦੇ ਜਿਹੜੇ ਕਿ ਡੇਰਾ ਪ੍ਰੇਮੀ ਵੀ ਨਹੀਂ, ਉਹਨਾਂ ਨੇ ਬਹੁਤ ਸਾਨੂੰ ਹੱਲਾਸ਼ੇਰੀ ਵੀ ਦਿੱਤੀ ਹੈ, ਬਹੁਤ ਹੌਸਲਾ ਵਧਾਈ ਕੀਤੀ ਹੈ ਕਿ ਜੋ ਵੀ ਕੰਮ ਤੁਸੀਂ ਕਰ ਰਹੇ ਹੋ ਬਹੁਤ ਚੰਗਾ ਕਰ ਰਹੇ ਹੋ, ਬਹੁਤ ਵਧੀਆ ਕੰਮ ਹੈ, ਵਧੀਆ ਉਪਰਾਲਾ ਹੈ।
ਤੇ ਕਿਵੇਂ ਦੇਖਦੇ
ਨਹੀਂ, ਸਾਨੂੰ ਬਹੁਤ ਸਕੂਨ ਮਿਲਦਾ ਤੇ ਬਹੁਤ ਖੁਸ਼ੀ ਮਿਲਦੀ ਹੈ ਇਹ ਕੰਮ ਕਰਕੇ।
ਹੋ? ਠੀਕ ਹੈ।
ਨਹੀਂ, ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਵੀ ਸੱਚਾ ਸੌਦਾ ਵਾਲੇ ਕਰਦੇ ਨੇ ਕੋਈ ਇਹੋ ਜਿਹਾ ਉਪਰਾਲਾ, ਇਹਨਾਂ ਵਾਸਤੇ ਵੀ ਵਧੀਆ, ਕੋਈ ਹੋਰ ਸੰਸਥਾ ਕਰਦੀ ਹੈ ਉਹਦੇ ਵਾਸਤੇ ਵੀ ਵਧੀਆ। ਜੇ ਕੋਈ ਚੰਗਾ ਕੰਮ ਕਰਦਾ ਉਹ ਸਲਾਹੁਣਾ ਹੀ ਚਾਹੀਦਾ, ਉਹ ਵਧੀਆ ਗੱਲ ਹੈ। ਜੇ ਇਸ ਪਰਿਵਾਰ ਨੂੰ ਜਿਹਦੇ 6 ਕੁੜੀਆਂ ਹੋਣ, ਸਿਰ ਦੇ ਉੱਤੇ ਕਮਾਉਣ ਵਾਲਾ ਨਾ ਹੋਵੇ, ਬੇਟਾ ਵੀ ਕੋਈ ਨਾ ਹੋਵੇ, ਉਹਨੂੰ ਆਪਦੇ ਘਰ ਦੇ ਵਿੱਚ ਬਿਠਾਤਾ ਵਧੀਆ।
ਠੀਕ
ਹੈ ਜੀ, ਬਹੁਤ ਭਲਾ ਕਰਿਆ ਜੀ ਇਹਨਾਂ ਦਾ, ਬਹੁਤ ਚੰਗਾ ਧੰਨਵਾਦ ਹੈ ਜੀ ਬਹੁਤ।
ਠੀਕ ਹੈ। ਕਿਵੇਂ ਮਹਿਸੂਸ ਹੁੰਦਾ ਹੈ ਜਦੋਂ ਕਿਸੇ ਦਾ ਕਹਿੰਦੇ ਨੇ ਵੀ ਜਦੋਂ ਮਦਦ ਕਰੀਏ ਤਾਂ ਕਹਿੰਦੇ ਸਭ ਤੋਂ ਬੜੀ ਖੁਸ਼ੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹਾਂਜੀ, ਸੁਣ ਲਈ ਇਹ ਗੱਲਬਾਤ ਜੀ। ਤੇ ਕਈ ਭੈਣਾਂ ਭਰਾਵਾਂ ਨੇ ਕਮੈਂਟ ਕਰਨੇ ਆ, ਗਾਲਾਂ ਵੀ ਲਿਖਣੀਆਂ, ਕੋਈ ਗੱਲ ਨਹੀਂ। ਸੋਚ ਹੁੰਦੀ ਆ ਆਪਣੀ ਆਪਣੀ, ਸਭ ਦੀ ਸੋਚ ਹੁੰਦੀ ਆ। ਮਤਲਬ ਕਈ ਵਾਰ ਪਤਾ ਕੀ ਹੁੰਦਾ, ਜੇ ਕਿਸੇ ਨਾਲ ਸਾਡੀ ਖੜਕਦੀ ਹੈ ਨਾ, ਤਾਂ ਸਾਨੂੰ ਐਂ ਲੱਗਦਾ ਰਹਿੰਦਾ ਵੀ ਇਹਨੇ ਇਹ ਚੰਗਾ ਵੀ ਜਿਹੜਾ ਕੀਤਾ ਨਾ, ਇਹਨੂੰ ਇਹ ਕਰਨਾ ਨਹੀਂ ਸੀ ਚਾਹੀਦਾ, ਇਹ ਗਲਤ ਨੰਬਰਾਂ 'ਚ ਬੰਦਾ ਆਉਣਾ ਚਾਹੀਦਾ ਸੀ। ਹਕੀਕਤ ਆ ਇਹ ਬਾਈ, ਹਕੀਕਤ ਗੱਲ ਆ, ਕਸਮ ਨਾਲ। ਜੀਵਨ ਦੇ ਵਿੱਚ ਸਾਡੇ ਨਾਲ ਇੱਦਾਂ ਹੁੰਦੀ ਆ, ਸਾਡੀ ਕਿਸੇ ਨਾਲ ਖਟਪਟੀ ਹੋਵੇ ਨਾ ਮਾੜੀ ਚੰਗੀ, ਉਹ ਬੰਦਾ ਕਿਤੇ ਕਿਸੇ ਵਾਸਤੇ ਚੰਗਾ ਕਰ ਦੇਵੇ ਨਾ, ਤਾਂ ਗੁੱਸਾ ਬੜਾ ਆਉਂਦਾ ਵੀ ਇਹਨੂੰ ਨਾ ਕਦੇ ਨਾ ਮਲਣਾ ਇਹਨੂੰ, ਇਹ ਮੇਰੀ ਜਾੜ ਹੇਠਾਂ ਆਉਣ ਦੇ, ਇਹਨੂੰ ਮੈਂ ਕਰੂੰਗਾ ਗੱਲ ਇਹਦੇ ਨਾਲ ਮੈਂ ਫੇਰ। ਪਰ ਹੋਇਆ ਕਿਉਂ ਇਹ? ਇਹ ਜੋ ਹੋਇਆ ਜਾਂ ਜੋ ਹੋਈ ਜਾਂਦਾ, ਕਿਉਂ ਹੋਇਆ? ਐਵੇਂ ਹੀ ਹੋਇਆ।
ਮੈਂ ਹੁਣ ਕੁਝ ਕਹਿ ਨਹੀਂ ਸਕਦਾ ਗਾ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਚੰਗਾ ਹੋਇਆ ਕਿ ਮਾੜਾ ਹੋਇਆ। ਗੱਲ ਇਹ ਨਹੀਂ ਵੀ ਸਾਡੇ ਵਾਲੇ ਨਹੀਂ ਕਰਦੇ, ਸਾਡੇ ਵਾਲੇ ਵੀ ਕਰਦੇ ਆ, ਪਰ ਨਾ ਹੁਣ ਕਰਨ ਲੱਗੇ ਆ। ਹੁਣ ਕੁਝ ਕਹਿਣ ਦੀਆਂ ਗੱਲਾਂ ਨਹੀਂ ਆ। ਪੈਸਾ ਦੇਖੋ, dera sacha sauda ਵਾਲੇ ਪੈਸਾ, ਬਹੁਤ ਪੈਸਾ ਆ, ਫਿਲਮਾਂ ਬਣਾਈਆਂ, ਯੇ ਵੋ ਅਟਰ ਪਟਰ ਚਟਰ, ਹਨਾ, ਵੀ ਬਥੇਰਾ ਪੈਸਾ ਉਹਨਾਂ ਦੇ ਕੋਲ, ਡੇਰੇ ਵਾਲਿਆਂ ਕੋਲ ਵੀ ਬਥੇਰਾ ਪੈਸਾ। ਜੇ ਹੁਣ ਮੈਂ ਕਹਾਂ ਵੀ ਗੁਰਦੁਆਰੇ ਜਿਹੜੇ ਬਾਬੇ ਬੈਠੇ ਉਹਨਾਂ ਕੋਲ ਹੈ ਨਹੀਂ, ਤਾਂ ਮਾੜੀ ਗੱਲ ਆ। ਪੈਸਾ ਤਾਂ ਉੱਥੇ ਵੀ ਬਹੁਤ ਚੜਦਾ, ਪੈਸਾ ਤਾਂ ਬਹੁਤ ਆਤਾ ਹੈ ਉਧਰ ਵੀ ਭਾਈ। ਉਹ ਕਿੱਥੇ ਜਾਂਦਾ ਉਹ? ਮੈਂ ਹਕੀਕਤ ਦੱਸ ਰਿਹਾ ਆਪਣੀ। ਮੈਂ ਇੱਥੇ ਬਹਿਰੀਨ 'ਚ ਰਹਿਣਾ, ਮੇਰੀ ਨਾ ਵੀਜ਼ੇ ਦੀ ਪ੍ਰੋਬਲਮ ਸੀ। ਲੈ ਵੀ ਮੈਂ ਸਮਾਜ ਸੇਵੀਆਂ ਨੂੰ ਵੀ ਫੋਨ ਕੀਤੇ ਪੰਜਾਬ ਦੇ ਵਿੱਚ, ਪਤਾ ਉਹ ਕੀ ਕਹਿੰਦੇ ਸੀ? ਕਹਿੰਦੇ ਬਾਈ ਇਦਾਂ ਤੇਰੀ ਹੈਲਪ ਕਿਵੇਂ ਕਰ ਦਈਏ? ਹੈਲਪ ਕਰਨ ਵਾਸਤੇ ਅਸੀਂ ਤਾਂ ਤੈਨੂੰ ਜਾਣਦੇ ਨਹੀਂ। ਜਾਣਨਾ ਜ਼ਰੂਰੀ ਆ, ਜਾਣਨਾ ਜ਼ਰੂਰੀ ਆ। ਵੀ ਹੁਣ ਤਾਂ ਵੈਸੇ ਮੈਨੂੰ ਲਗਭਗ ਬਹੁਤ ਲੋਕ ਜਾਣਦੇ ਆ, ਪਹਿਚਾਣਦੇ। ਇੱਥੇ ਵੀ ਕਈ ਲੋਕ ਮੈਨੂੰ ਕਹਿੰਦੇ ਆ, ਹਾਂ ਬਾਈ ਯੂਟਿਊਬਰ, ਮੈਂ ਬਾਈ ਤੈਨੂੰ ਵੇਖਿਆ ਆ, ਬਾਈ ਮੈਂ ਤੈਨੂੰ ਨਾ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਵੇਖਿਆ ਆ। ਹੁਣ ਤਾਂ ਜਾਣਦੇ ਆ, ਪਰ ਮਦਦ ਜਿਹੜੀ ਕਰਨੀ ਹੁੰਦੀ ਹੈ ਨਾ, ਮਦਦ ਵਿੱਚ ਇਹ ਨਹੀਂ ਵੇਖਿਆ ਜਾਂਦਾ ਵੀ ਇਹਦੀ ਜਾਤ ਕੀ ਆ, ਇਹ ਸੋਹਣਾ ਹੈ ਕਿ ਨਹੀਂ ਹੈ। ਬੰਦੇ ਬੁੜੀ ਦੋਨਾਂ ਵਾਸਤੇ ਆਉਂਦੀ ਹੈ ਇਹ ਗੱਲ ਵੀ ਜੇ ਅਸੀਂ ਮਦਦ ਕਰਨੀ ਹੈ ਨਾ, ਉਹਦੇ ਵਿੱਚ ਧਰਮ ਤੇ ਉਹ ਸਾਹਮਣੇ ਵਾਲੇ ਦੇ ਕਰਮ ਕੀ ਸੀਗੇ, ਉਹਨੇ ਪਹਿਲਾਂ ਕੀ ਕੀਤਾ ਸੀ, ਹੁਣ ਉਹ ਕੀ ਕਰ ਰਿਹਾ। ਜੇ ਅਸੀਂ ਮਦਦ ਕਿਸੇ ਦੀ ਕਰਨੀ ਹੈ ਨਾ, ਤਾਂ ਫਿਰ ਇਹ ਨਹੀਂ ਕਿਹਾ ਜਾਂਦਾ ਗਾ ਵੀ ਹਾਂ ਭਾਈ ਮੈਂ ਤਾਂ ਤੈਨੂੰ ਜਾਣਦਾ ਨਹੀਂਗਾ, ਇੱਦਾਂ ਕਿਸੇ ਨੇ ਤੇਰੀ ਮਦਦ ਨਹੀਂ ਕਰਨੀ। ਇਹ ਮੈਂ 3-4 ਸਮਾਜ ਸੇਵੀਆਂ ਨੂੰ ਫੋਨ ਕੀਤੇ ਸੀ, ਮੇਰੀ ਵੀਜ਼ੇ ਦੀ ਪ੍ਰੋਬਲਮ ਸੀਗੀ ਇੱਥੇ। ਪਹਿਲਾਂ ਜਿਹੜੀ ਮੈਂ ਗੱਲ ਦੱਸੀ ਨਾ ਵੀ ਮੇਰਾ ਉਹਦਾ ਵੀਜ਼ਾ ਲਵਾਇਆ ਸੀਗਾ, ਉਹ ਵੀਜ਼ਾ ਇੱਥੇ ਆਉਣ ਤੋਂ ਬਾਅਦ ਫੇਰ ਕੈਂਸਲ ਹੋ ਗਿਆ ਸੀ। ਮੇਰਾ ਕੰਮ ਨਹੀਂ ਚੱਲਿਆ ਜਾਂ ਕੁਛ ਵੀ ਹੋ ਜਾਂਦਾ, ਬੰਦੇ ਨਾਲ ਬੜਾ ਕੁਛ ਹੋ ਜਾਂਦਾ, ਤੇ ਕਿਸੇ ਨੇ ਬਾਂਹ ਨਹੀਂ ਸੀ ਫੜੀ। ਅੱਜ ਜੇ ਮੈਂ ਕਹਿ ਦਿਆਂ ਨਾ ਵੀ ਹਾਂ ਵੀ ਸੱਚੇ ਸੌਦੇ ਵਾਲਿਆਂ ਨੇ ਇੱਦਾਂ ਕਿਹਾ ਸੀ, ਜਾਂ ਮੈਨੂੰ ਈਸਾਈ ਧਰਮ ਵਾਲਿਆਂ ਨੇ ਮਤਲਬ ਇੰਨੇ ਪੈਸੇ ਦੇ ਕੇ ਮੇਰਾ ਇੱਦਾਂ ਕੰਮ ਕਰਾਇਆ ਸੀ, ਤੇ ਲੋਕ ਮੈਨੂੰ ਗਾਲਾਂ ਕੱਢਣ ਲੱਗ ਪੈਣਗੇ। ਪਤਾ ਡਾਇਲੋਗ ਕੀ ਮਾਰਦੇ ਹਾਂ ਅਸੀਂ, ਸਾਡੇ ਡਾਇਲੋਗ ਕਿਹੜਾ ਮਾਰਦੇ ਹੁੰਦੇ ਆ? ਗੁਰੂ ਸਾਹਿਬ ਨੇ ਆਪਦਾ ਸਾਰਾ ਕੁਝ ਵਾਰ ਦਿੱਤਾ, ਤਾਂ ਇਹ ਡਾਇਲੋਗ ਮਾਰਿਆ ਜਾਂਦਾ। ਤੁਸੀਂ ਔਖਾਈ ਨਹੀਂ ਝੱਲ ਸਕਦੇਗੇ, ਗੁਰੂ ਸਾਹਿਬ ਕਿੰਨੇ ਔਖੇ ਹੋਏ ਸੀ ਸਾਡੇ ਵਾਸਤੇ, ਉਹ ਗੁਰੂ ਨੇ ਐਂ ਕੀਤਾ ਸੀ, ਤੱਤੀਆਂ ਤਵੀਆਂ ਤੇ ਬਹਿ ਗਏ ਸੀ। ਇਹ ਡਾਇਲੋਗ ਸੁਣਾਏ ਜਾਂਦੇ ਆ, ਸਿਰਫ ਔਰ ਸਿਰਫ ਇਹ ਡਾਇਲੋਗ ਸੁਣਾਏ ਜਾਂਦੇ ਆ ਵੀ ਤੁਸੀਂ ਸਿੱਖ ਧਰਮ ਦੇ ਵਿੱਚ ਹੈਗੇ ਆ ਤਾਂ ਤਕਲੀਫਾਂ ਝੱਲੋ। ਯਾਰ ਮਰਨ ਵਾਸਤੇ ਮਜਬੂਰ ਕਿਉਂ ਕੀਤਾ ਜਾਂਦਾ ਆ?
ਅੱਛਾ, ਇਹ ਸਕੀਮਾਂ ਵੀ ਉਹ ਦੇਣਗੇ। ਦੇਖੋ, ਸਿੱਖ ਪਰਿਵਾਰਾਂ ਦੇ ਵਿੱਚ, ਸਾਡੇ ਸਿੱਖ ਪਰਿਵਾਰਾਂ ਦੇ ਵਿੱਚ ਲੋਕਾਂ ਦੀਆਂ ਆਹ ਲੱਤਾਂ ਬਾਹਾਂ ਟੁੱਟੀਆਂ ਹੋਈਆਂ ਆ, ਅੱਖਾਂ ਹੈ ਨਹੀਂ ਆ ਕਈਆਂ ਦੀਆਂ। ਇਦਾਂ ਦੇ ਬਾਪ ਆ ਜਿਹੜੇ ਕਿ ਕੰਮ ਕਰਦੇ, ਕੋਈ ਬਿਲਡਿੰਗ ਤੋਂ ਡਿੱਗ ਪਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਨਹੀਂ ਜਾਂਦਾ ਗਾ। ਬਾਬੇ ਨੂੰ ਫੋਰਚੂਨਰ ਲੈ ਕੇ ਦੇਣੀ ਆ। ਇਹ ਨਹੀਂ ਵੀ ਬਾਬਾ ਢਿੰਡਰੀਆਂ ਵਾਲਾ ਹੀ ਹੋਵੇ ਤਾਂ ਉਹਨੂੰ ਲੈ ਕੇ ਦੇਣੀ ਆ, ਹੋਰ ਬਾਬੇ ਵੀ ਭਜਾਈ ਫਿਰਦੇ ਆ। ਸਾਨੂੰ ਬਾਬੇ ਦਾ ਵੇਖਦੇ ਆ, ਉਹ ਨਹੀਂ ਵੇਖਦੇ। ਡੇਰੇ ਤੁਸੀਂ ਜਾਓ ਨਾ, ਡੇਰੇ ਅਸੀਂ ਬਰਛੇ ਮਾਰਾਂਗੇ ਤੁਹਾਡੇ ਗਏ ਤਾਂ। ਯਾਰ ਐਵੇਂ ਕਿਵੇਂ ਹੋਊਗਾ, ਕਿਵੇਂ ਗੁਜ਼ਾਰਾ ਹੋਊਗਾ ਐਵੇਂ ਯਾਰ? ਮਾੜਾ ਬੰਦਾ ਕੀ ਕਰੂਗਾ ਦੱਸੋ? ਜਵਾਬ ਹੈਗਾ? ਨਹੀਂ ਗਾ ਜਵਾਬ ਤੁਹਾਡੇ ਕੋਲੇ। ਮਾੜਾ ਬੰਦਾ ਕਿੱਥੇ ਜਾਊਗਾ ਦੱਸੋ? ਗੁਰੂ ਸਾਹਿਬ ਨੇ ਆਪਦਾ ਪਰਿਵਾਰ ਵਾਰ ਦਿੱਤਾ ਹਨਾ, ਸਾਡੇ ਵਾਸਤੇ ਵਾਰ ਦਿੱਤਾ। ਹੁਣ ਮਤਲਬ ਇਹ ਥੋੜੀ ਆ ਵੀ ਹੁਣ ਅਸੀਂ ਵੀ ਪਰਿਵਾਰ ਹੀ ਵਾਰੀ ਜਾਈਏ ਤੁਹਾਡੇ ਵਾਸਤੇ। ਤੁਹਾਡੇ ਵਾਸਤੇ ਮੀਨਿੰਗ ਵੱਡੇ ਢਿੱਡਾਂ ਵਾਲੇ, ਜਿਹਨੂੰ ਘੜਾਮ ਚੌਧਰੀ ਜਿਹਨਾਂ ਨੂੰ ਕਹਿੰਦੇ ਅਸੀਂ, ਤੁਹਾਡੇ ਵਾਸਤੇ ਅਸੀਂ ਹੁਣ ਗੁਰੂ ਸਾਹਿਬ ਨੇ ਵੀ ਵਾਰ ਤੇ ਹੁਣ ਅਸੀਂ ਵੀ ਵਾਰੀ ਜਾਈਏ। ਸੋ ਇਹ ਗੱਲਾਂ ਬਾਤਾਂ ਆ, ਸੋਚਣਾ ਤਾਂ ਪੈਣਾ ਆ ਭਾਈ। ਵੱਡੇ ਢਿੱਡਾਂ ਵਾਲਿਆਂ ਨੂੰ, ਜਿਹੜੇ ਫੋਰਚੂਨਰਾਂ ਦਿੰਦੇ ਆ, ਉਹਨਾਂ ਨੂੰ ਸੋਚਣਾ ਪੈਣਾ ਵੀ ਮਾੜੇ ਬੰਦਿਆਂ ਦਾ ਵੀ ਦੇਖਿਆ ਕਰੋ ਭਾਈ, ਹਿਸਾਬ ਕਿਤਾਬ ਲਾਇਆ ਕਰੋ। ਇਹ ਤੁਹਾਨੂੰ ਬਾਬੇ ਨਹੀਂ ਦੇ ਰਹੇਗੇ ਜਿਨ੍ਹਾਂ ਨੂੰ ਤੁਸੀਂ ਬੜੀ ਬੜੀਆਂ ਗੱਡੀਆਂ ਦੇ ਰਹੇ ਆ ਨਾ, ਇਹ ਤੁਹਾਨੂੰ ਕੱਖ ਵੀ ਨਹੀਂ ਦੇ ਰਹੇਗੇ। ਇਹ ਸਿਰਫ ਔਰ ਸਿਰਫ ਤੁਹਾਡੀ ਮਿਹਨਤ ਆ, ਤੁਹਾਡੀ ਮਿਹਨਤ ਆ ਇਹ। ਤੁਸੀਂ ਮਿਹਨਤ ਕੀਤੀ ਆ ਤਾਂ ਤੁਹਾਡੇ ਕੋਲ ਪੈਸਾ ਆਇਆ, ਠੀਕ ਆ। ਤੁਹਾਨੂੰ ਇਦਾਂ ਦੇ ਬੰਦੇ ਮਿਲੇ ਆ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਤੁਹਾਡੇ ਕੋਲ ਪੈਸਾ ਆਇਆ। ਕੁਝ ਬੰਦੇ ਪਤਾ ਕੀ ਕਹਿਣਗੇ? ਸਾਨੂੰ ਰੱਬ ਨੇ ਦਿੱਤਾ, ਸਾਨੂੰ ਰੱਬ ਨੇ ਦਿੱਤਾ। ਰੱਬ ਨੇ ਕੀ ਦਿੱਤਾ? ਉਹਨਾਂ ਨੂੰ ਬੰਦੇ ਚੰਗੇ ਮਿਲੇ। ਹੁਣ ਤੁਸੀਂ ਕਹੋਗੇ ਬੰਦੇ ਚੰਗੇ ਵੀ ਤਾਂ ਰੱਬ ਨੇ ਦਿੱਤੇ ਉਹਨਾਂ ਨੂੰ। ਉਹਨਾਂ ਨੂੰ ਬੰਦੇ ਚੰਗੇ ਮਿਲ ਗਏ, ਕੰਮ ਚੱਲ ਪਿਆ ਉਹਨਾਂ ਦਾ, ਪੈਸਾ ਇਕੱਠਾ ਹੋਣ ਲੱਗ ਪਿਆ। ਇੱਕ ਵਾਰੀ ਕੰਮ ਚੱਲ ਪਿਆ ਤੇ ਮੁੜ ਕੇ ਭਾਵੇਂ ਜੋ ਮਰਜ਼ੀ ਹੋ ਜੇ, ਮੈਂ ਕਹਿੰਦਾ ਫਿਰ ਅਗਲਾ ਜ਼ਿਆਦਾ ਤਨਖਾਹ ਤੇ ਵੀ ਬੰਦੇ ਰੱਖ ਲੈਂਦਾ। ਬਸ ਗੱਲ ਕਿਤੋਂ ਦੀ ਕਿਤੇ ਨੂੰ ਚਲੀ ਜਾਂਦੀ ਆ। ਮੇਰੀ ਗੱਲ ਇੰਨੀ ਕੁ ਆ ਵੀ ਜਵਾਬ ਜ਼ਰੂਰ ਦਿਓ ਵੀ ਇਹ ਵਧੀਆ ਹੋਇਆ ਜਾਂ ਗਲਤ ਹੋਇਆ। ਕਿਸੇ ਭਰਾਵਾਂ ਨੇ, ਮੈਨੂੰ ਪਤਾ ਬਹੁਤ ਬੰਦਿਆਂ ਨੇ ਕਮੈਂਟ ਕੀ ਕਰਨੇ ਆ, ਗਾਲਾਂ ਲਿਖਣੀਆਂ, ਮੈਨੂੰ ਪਤਾ, ਮੈਨੂੰ ਇਸ ਗੱਲ ਦਾ ਪਤਾ ਆ, ਕਿਉਂਕਿ ਜਿਹਦੇ ਸਮਝ ਤੋਂ ਬਾਹਰ ਗੱਲ ਆ ਨਾ, ਉਹਨੂੰ ਸਮਝ 'ਚ ਨਹੀਂ ਆਣੀ ਤੇ ਮੈਂ ਸਮਝਾ ਕੇ ਲੈਣਾ ਵੀ ਕੁਛ ਨਹੀਂਗਾ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.